ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਚੈਨਲ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਆਰੀ ਵਰਕ ਦੇ ਸੂਟ, ਹੈਂਡ ਵਰਕ ਦੇ ਸੂਟ ਤੇ ਵੈਲਵਟ ਦੇ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਮਸ਼ੀਨ ਵਰਕ ਦੇ, ਪਸ਼ਮੀਨੇ ਦੇ ਸੂਟ, ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਵੀਡੀਓ ਨੂੰ ਨਾ ਤੁਸੀਂ ਸਕਿਪ ਕਰਕੇ ਨਾ ਦੇਖਿਆ ਕਰੋ ਜੀ, ਵੀਡੀਓ ਨੂੰ ਪੂਰੀ ਵੇਖਿਆ ਕਰੋ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਕਲਰ ਕਿੰਨਾ ਸੋਹਣਾ ਹੈ, ਮਜੈਂਟਾ ਕਲਰ ਹੈ ਜੀ, ਬਹੁਤ ਹੀ ਪਿਆਰਾ ਸੂਟ ਬਣਿਆ ਹੈਗਾ। ਵੈਲਵਟ ਹੈਗਾ ਜੀ ਇਹ, ਵਧੀਆ ਵਾਲੀ ਵੈਲਵਟ ਲੱਗੀ ਹੋਈ ਹੈ। ਹੈਂਡ ਵਰਕ ਵੇਖੋ ਜੀ ਕਿੰਨਾ ਸੋਹਣਾ, ਚੈੱਕ ਕਰੋ। ਆਪਾਂ ਇਹ ਵਾਲਾ ਸੂਟ ਜੀ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਵੀ ਪਾਇਆ ਹੋਇਆ, ਤੁਸੀਂ ਉੱਥੋਂ ਵੀ ਚੈੱਕ ਕਰ ਸਕਦੇ ਹੋ। ਤੁਹਾਨੂੰ ਕਲਰ ਪਸੰਦ ਹੋਵੇ, ਸੂਟ ਪਸੰਦ ਹੋਵੇ, ਤੁਸੀਂ ਇਹਦੇ ਨਾਲ ਦਾ ਆਪਣੇ ਤੋਂ ਸੂਟ ਰੈਡੀ ਕਰਵਾਉਣਾ ਹੋਵੇ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਪਣੇ ਨੰਬਰ ਤੇ ਭੇਜ ਸਕਦੇ ਹੋ ਜੀ। ਲਓ ਜੀ, ਹੈਂਡ ਵਰਕ ਦਾ ਸੂਟ ਹੈ ਇਹ। ਇਹ ਹੋ ਗਿਆ ਜੀ ਇਹਦਾ ਬਾਜੂ ਦਾ ਡਿਜ਼ਾਈਨ, ਇਹ ਬਾਜੂ ਬਣੇ ਹੋਏ ਆ ਇਸ ਤਰ੍ਹਾਂ। ਇਹ ਚਾਕਾਂ ਦਾ ਵਰਕ ਹੈ ਜੀ, ਇਸ ਤਰ੍ਹਾਂ ਚਾਕ ਬਣੇ ਹੋਏ ਆ। ਇਹ ਕਸਟਮਰ ਦੀ ਡਿਮਾਂਡ ਤੇ ਤਿਆਰ ਹੋਇਆ ਸੂਟ। ਉਹਨਾਂ ਨੇ ਔਰੇਂਜ ਕਲਰ ਲਵਾਇਆ, ਤੁਸੀਂ ਇਹਦੇ ਵਿੱਚ ਫਰੋਜੀ ਕਲਰ ਵੀ ਲਵਾ ਸਕਦੇ ਹੋ। ਵੈਸੇ ਔਰੇਂਜ ਕਲਰ ਬਹੁਤ ਸੋਹਣਾ ਉੱਠ ਰਿਹਾ ਹੈਗਾ। ਲਓ ਜੀ, ਇਹ ਹੋ ਗਿਆ ਜੀ ਮਜੈਂਟਾ ਕਲਰ ਦਾ ਸੂਟ। ਇਹ ਪੌਂਚਾ ਵਰਕ ਹੋ ਗਿਆ ਜੀ। ਲਓ ਜੀ, ਇਹ ਪੌਂਚੇ ਵਰਕ ਹੋ ਗਿਆ, ਠੀਕ ਹੈ ਜੀ। ਇਹ ਹੋ ਗਿਆ ਜੀ ਦੂਜਾ ਪਾਸਾ ਪੌਂਚਾ ਵਰਕ। ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਉਹਨਾਂ ਨੇ ਮਜੈਂਟਾ ਕਲਰ ਤੇ ਕਰਵਾਇਆ ਤੇ ਸੂਟ ਜਾ ਰਿਹਾ ਸੀਗਾ, ਮੈਂ ਕਿਹਾ ਵੀਡੀਓ ਬਣਾ ਲਈਏ ਆਪਾਂ ਪਹਿਲਾਂ। ਲਓ ਜੀ, ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ ਰੈਡੀ ਕਰਿਆ। ਦੁਪੱਟਾ ਆਪਾਂ ਰੱਖਿਆ ਜੀ ਨਾਲ ਸ਼ਿਮਰ ਦਾ, ਸ਼ਿਮਰ ਦੇ ਵਿੱਚ ਸ਼ਾਈਨਿੰਗ ਹੁੰਦੀ ਹੈ, ਸ਼ਾਈਨਿੰਗ ਵਾਲਾ ਦੁਪੱਟਾ ਹੀ ਸੋਹਣਾ ਲੱਗਦਾ ਇਹਦੇ ਨਾਲ। ਲਓ ਜੀ, ਇਹਦੇ ਨਾਲ ਆਪਾਂ ਦੋ ਕਲਰ ਦਾ ਦੁਪੱਟਾ ਰੈਡੀ ਕੀਤਾ। ਇਹਦੇ ਵਿੱਚ ਔਰੇਂਜ ਕਲਰ ਸੀਗਾ ਤੇ ਆਪਾਂ ਨਾਲ ਹੀ ਔਰੇਂਜ ਕਲਰ ਦੁਪੱਟੇ ਦੇ ਵਿੱਚ ਪੱਲਿਆਂ ਤੇ ਪਾਇਆ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਗੋਟਾ ਲਾਇਆ ਵਧੀਆ ਵਾਲਾ।
ਔਰੇਂਜ ਕਲਰ ਦੀ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੈ ਜੀ, ਦੇਖੋ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਜਿਵੇਂ ਜਿਵੇਂ ਕਸਟਮਰ ਦੀ ਡਿਮਾਂਡ ਸੀਗੀ, ਉਹਨਾਂ ਨੇ ਬੋਲਿਆ ਸੀ, ਆਪਾਂ ਉਵੇਂ ਸੂਟ ਨੂੰ ਤਿਆਰ ਕਰਕੇ ਦਿੱਤਾ ਉਹਨਾਂ ਨੂੰ। ਲਓ ਜੀ, ਇਸ ਤਰ੍ਹਾਂ ਪੂਰੇ ਸੂਟ ਦੀ ਲੁੱਕ ਬਣੂਗੀ ਦੁਪੱਟੇ ਦੀ। ਠੀਕ ਹੈ ਜੀ, ਆਪਾਂ ਉੱਪਰ ਲੈ ਕੇ ਦਿਖਾਉਣੀ। ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਲਓ ਜੀ, ਸੋਹਣਾ ਲੱਗਦਾ, ਠੀਕ ਹੈ। ਇਹ ਹੋ ਗਿਆ ਜੀ ਆਪਣਾ ਪਹਿਲਾ ਸੂਟ ਦੁਪੱਟੇ ਨਾਲ। ਹੁਣ ਤੁਹਾਨੂੰ ਦਿਖਾਉਣੇ ਜੀ ਵੈਲਵਟ ਦੇ ਵਿੱਚ ਆਪਾਂ ਆਰੀ ਵਰਕ ਦੇ ਸੂਟ। ਕਲਰ ਬਹੁਤ ਸੋਹਣੇ ਹੈ। ਲਓ ਜੀ, ਪੂਰਾ ਇੱਧਰ ਬੇਟਾ ਇੱਧਰ। ਆਹ ਨੈਕ ਹੋ ਗਿਆ ਜੀ, ਪੂਰੇ ਫਰੰਟ ਤੇ ਬਣਿਆ ਹੋਇਆ ਡਿਜ਼ਾਈਨ। ਬਾਜੂ ਹੋ ਗਿਆ, ਨੈਕ ਹੋ ਗਿਆ। ਆਪਣੇ ਆਰੀ ਵਰਕ ਦੀ ਸਫਾਈ ਵੀ ਵੇਖੋ ਜੀ। ਠੀਕ ਹੈ ਜੀ, ਕਲਰ ਤੁਸੀਂ ਵੇਖ ਸਕਦੇ ਹੋ ਤੇ ਵਧੀਆ ਵਾਲੀ ਵੈਲਵਟ ਹੈਗੀ, ਬਿਲਕੁਲ ਵੀ ਇਹਦੇ ਉੱਤੇ ਬੁਰ ਨਹੀਂ ਆਊਗਾ, ਜਿਵੇਂ ਮਰਜ਼ੀ ਆਪਾਂ ਹੰਢਾਈਏ। ਇਹਦੇ ਹੈਗਾ ਜੀ ਇਹ ਪੌਂਚਾਂ ਦਾ ਵਰਕ। ਇਹ ਹੈਗਾ ਜੀ ਇਹਦੇ ਪੌਂਚਾਂ ਦਾ ਵਰਕ। ਉਹ ਬਾਜੂ ਵਰਕ ਹੋ ਗਿਆ, ਇਹ ਪੌਂਚਾ ਵਰਕ ਹੋ ਗਿਆ ਜੀ। ਇਹ ਵੀ ਕਸਟਮਰ ਦੀ ਡਿਮਾਂਡ ਤੇ ਤਿਆਰ ਹੋਇਆ ਸੂਟ। ਤੁਸੀਂ ਨਹੀਂ ਵੀ ਕਰਵਾਉਣਾ ਪੌਂਚੇ ਦਾ ਵਰਕ, ਤੁਸੀਂ ਛੱਡ ਵੀ ਸਕਦੇ ਹੋ। ਤੇ ਇਵੇਂ ਹੀ ਹੈਂਡ ਵਰਕ ਦੇ ਉੱਪਰ ਹੈ, ਜੇ ਤੁਸੀਂ ਹੈਂਡ ਵਰਕ ਦੇ ਪੌਂਚੇ ਵਰਕ ਨਹੀਂ ਕਰਵਾਉਣਾ, ਤੁਸੀਂ ਉਹਦਾ ਵੀ ਛੱਡ ਸਕਦੇ ਹੋ, ਇਕੱਲਾ ਆਪਣਾ ਚਾਕਾਂ ਦਾ ਡਿਜ਼ਾਈਨ ਹੀ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਇਹ ਹੋ ਗਿਆ ਵੈਲਵਟ ਦਾ ਦੂਜਾ ਸੂਟ ਆਰੀ ਵਰਕ ਦਾ। ਇਹ ਹੁਣ ਹੋ ਗਿਆ ਜੀ ਆਪਣੇ ਕੋਲ ਇੱਕ ਸੂਟ ਵੀ ਚਲਾ ਜਾਣਾ ਹੈਗਾ, ਇਹਦੀ ਵੀ ਆਪਾਂ ਤਾਂ ਹੀ ਵੀਡੀਓ ਬਣਾ ਰਹੇ ਹੈਗੇ। ਇਹ ਵੀ ਕਸਟਮਰ ਦਾ ਹੀ ਹੈ ਸੂਟ, ਕਿਸੇ ਭੈਣ ਨੇ ਤਿਆਰ ਕਰਵਾਇਆ ਸੂਟ। ਇਹ ਹੈਗਾ ਜੀ। ਲਓ ਜੀ, ਇਹ ਵੀ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਪੂਰੇ ਫਰੰਟ ਤੇ, ਸੇਮ ਹੀ ਹੈ ਦੋਨੇ ਡਿਜ਼ਾਈਨ। ਲਓ ਜੀ, ਇਹ ਬਾਜੂ ਡਿਜ਼ਾਈਨ ਹੋ ਗਿਆ, ਬਾਜੂ ਦਾ ਹੋ ਗਿਆ, ਤੇ ਇਵੇਂ ਇਹਦਾ ਪੌਂਚੇ ਦਾ ਡਿਜ਼ਾਈਨ ਬਣਿਆ ਹੋਇਆ।
ਲਓ ਜੀ, ਆਹ ਪੌਂਚਾ। ਜ਼ਿਆਦਾ ਹੈਵੀ ਹੈਵੀ ਨਹੀਂ ਕੀਤੇ, ਜਿੰਨਾ ਕੁ ਉਹਨਾਂ ਨੇ ਬੋਲਿਆ ਸੀ ਆਪਾਂ ਨੂੰ ਉਵੇਂ ਬਣਾਏ ਹੈ ਜੀ। ਠੀਕ ਹੈ ਜੀ। ਤਿੰਨੇ ਕਲਰ ਹੀ ਬਹੁਤ ਸੋਹਣੇ ਹੈਗੇ। ਇਹ ਹੋ ਗਿਆ। ਤੇ ਆਪਣੇ ਕੋਲੇ ਵੈਲਵਟ ਦੇ ਵਿੱਚ ਬਾਕੀ ਸੂਟ ਸਾਰੇ ਸੇਲ ਹੋ ਗਏ। ਇੱਕ ਆਪਣੇ ਕੋਲੇ ਮੌਸ ਜਿਹਾ ਕਲਰ ਪਿਆ, ਡਾਰਕ ਮਹਿੰਦੀ ਦੇ ਵਿੱਚ ਹੈਗਾ, ਮੌਸ ਜਿਹਾ ਵੀ ਬੋਲ ਸਕਦੇ ਇਹਨੂੰ। ਤੇ ਜੇ ਤੁਸੀਂ ਇਹਦੇ ਉੱਪਰ ਕੋਈ ਵੀ ਵਰਕ ਕਰਵਾਉਣਾ ਹੋਵੇ, ਇੱਕ ਪਲੇਨ ਸੂਟ ਹੀ ਰਹਿ ਗਿਆ ਆਪਣੇ ਕੋਲੇ ਵੈਲਵਟ ਦੇ ਵਿੱਚ। ਤੁਹਾਨੂੰ ਇਹ ਵਾਲਾ ਕਲਰ ਪਸੰਦ ਹੋਵੇ, ਤੁਸੀਂ ਇਹਦੇ ਉੱਪਰ ਹੈਂਡ ਵਰਕ ਕਰਵਾਓ, ਆਰੀ ਵਰਕ ਕਰਾਓ। ਇਹ ਦੋਨੇ ਵਰਕ ਹੀ ਸੋਹਣੇ ਲੱਗਦੇ, ਜਾਂ ਹੈਂਡ ਵਰਕ ਜਾਂ ਆਰੀ ਵਰਕ। ਠੀਕ ਹੈ ਜੀ। ਇਹ ਕਲਰ ਵੀ ਬਹੁਤ ਸੋਹਣਾ ਹੈਗਾ। ਬਾਕੀ ਸੂਟ ਦੀ ਬਣ ਕੇ ਗ੍ਰੇਸ ਬਹੁਤ ਸੋਹਣੀ ਆਉਂਦੀ ਹੈ, ਵੈਸੇ ਨਹੀਂ ਪਤਾ ਲੱਗਦਾ ਸੂਟ ਦਾ। ਠੀਕ ਹੈ ਜੀ। ਵੈਲਵਟ ਦੇ ਸੂਟ ਆਪਣੇ ਕੋਲ ਇੱਕੋ ਹੀ ਰਹਿ ਗਿਆ। ਆਹ ਸਾਰੇ ਸੂਟ ਚੱਲੇ ਹੈਗੇ, ਕਸਟਮਰ ਦੀ ਡਿਮਾਂਡ ਤੇ ਬਣੇ ਹੋਏ ਸੂਟ ਹੈ। ਹੁਣ ਤੁਹਾਨੂੰ ਆਪਾਂ ਦਿਖਾਉਣੇ ਜੀ ਪਸ਼ਮੀਨੇ ਦੇ ਸੂਟ। ਲਓ ਜੀ, ਇਹ ਮਸ਼ੀਨ ਵਰਕ ਹੋਇਆ ਪਸ਼ਮੀਨੇ ਦਾ। ਇਹ ਵੀ ਕਲਰ ਬਹੁਤ ਸੋਹਣਾ ਹੈਗਾ। ਇਹ ਘੇਰੇ ਦਾ ਵਰਕ ਹੈ ਜੀ, ਵਧੀਆ ਵਾਲਾ ਪਸ਼ਮੀਨਾ ਲੱਗਿਆ ਹੋਇਆ। ਲਓ ਜੀ, ਇਹ ਹੋ ਗਿਆ ਜੀ ਇਹਦਾ ਬਾਜੂ ਦਾ ਡਿਜ਼ਾਈਨ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਪਸ਼ਮੀਨੇ ਦੇ ਵਿੱਚ ਇੱਕ ਕਲਰ ਹੋਰ ਦਿਖਾਉਣੇ ਆ। ਲਓ ਜੀ, ਇਹ ਵੀ ਫਰੰਟ ਦਾ ਡਿਜ਼ਾਈਨ ਬਣਿਆ ਹੋਇਆ। ਆਹੋ, ਤਿੰਨ ਫਲਾਵਰ ਬਣੇ ਹੋਏ ਆ। ਕਲਰ ਕੰਟਰਾਸਟ ਬਹੁਤ ਸੋਹਣਾ ਲਾਇਆ। ਇਹਦੇ ਨਾਲ ਆਪਾਂ ਕੰਟਰਾਸਟ ਕਰਕੇ ਦੁਪੱਟਾ ਵੀ ਲੈ ਸਕਦੇ ਹਾਂ ਤੇ ਮੈਚਿੰਗ ਵੀ ਲੈ ਸਕਦੇ ਹਾਂ। ਇਹ ਸੂਟ ਦੇ ਨਾਲ ਦਾ ਵੀ ਲੈ ਸਕਦੇ ਹਾਂ। ਠੀਕ ਹੈ ਜੀ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ। ਤੇ ਆਪਦੇ ਲਈ ਤੁਸੀਂ ਸੂਟ ਇਹਨਾਂ ਦੇ ਵਿੱਚੋਂ ਵੀ ਕੋਈ ਸੂਟ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਤਾਂ ਕਸਟਮਰ ਦੇ, ਤੇ ਤੁਸੀਂ ਇਹਨਾਂ ਨਾਲ ਦੇ ਸੂਟ ਤਿਆਰ ਕਰਾਉਣੇ ਹੋਏ ਤਾਂ ਇਹਨਾਂ ਨਾਲ ਦੇ ਵੀ ਤੁਸੀਂ ਕਰਵਾ ਸਕਦੇ ਹੋ ਆਪਣੇ ਤੋਂ। ਇਹਨਾਂ ਪਸ਼ਮੀਨਿਆਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਇਹਨਾਂ ਦੇ ਵਿੱਚੋਂ ਵੀ ਆਪਣੇ ਤੋਂ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।